ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਹਾਜ਼ਰ ਹਾਂ ਇੱਕ ਨਵੇਂ ਵਿਸ਼ੇ ਦੇ ਨਾਲ ਤੇ ਵਿਸ਼ਾ ਸੰਬੰਧਿਤ ਹੈ ਜਿਹੜੇ ਕੋਚਿੰਗ ਸੈਂਟਰ ਚੱਲਦੇ ਨੇ, ਬੇਸ਼ੱਕ ਉਹ ਕਿਸੇ ਵੀ ਕਿਸਮ ਦੀ ਕੋਚਿੰਗ ਦਿੰਦੇ ਹੋਣ, ਚਾਹੇ ਉਹ ਸੋਲਾਂ ਸਾਲ ਤੋਂ, ਕਹਿਣ ਦਾ ਭਾਵ ਕਿ ਪਲੱਸ ਟੂ ਤੋਂ ਪਹਿਲਾਂ ਸ਼ੁਰੂ ਕਰਦੇ ਹੋਣ, ਚਾਹੇ ਪਲੱਸ ਟੂ ਤੋਂ ਬਾਅਦ ਹੋਣ, ਤੇ ਉਹਨਾਂ ਵਾਸਤੇ ਇੱਕ ਨਵੀਆਂ ਗਾਈਡਲਾਈਨਸ ਜਿਹੜੀਆਂ ਹੈਗੀਆਂ ਉਹ ਸਾਹਮਣੇ ਆਈਆਂ ਨੇ ਸੈਂਟਰਲ ਗਵਰਨਮੈਂਟ ਦੇ ਵੱਲੋਂ। ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨਸ ਜਿਹੜੇ ਹੈਗੇ ਉਹ ਨਵੇਂ ਉਹਨਾਂ ਵਾਸਤੇ ਬਣਾਏ ਗਏ ਨੇ। ਤਾਂ ਉਹ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਕੀ ਹੈਗੇ ਨੇ, ਇੱਕ ਇੱਕ ਕਰਕੇ ਤੁਹਾਡੇ ਨਾਲ ਡਿਸਕਸ ਕਰਾਂਗੇ। ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਡੇ ਸਾਹਮਣੇ ਖੋਲ੍ਹ ਕੇ ਰੱਖਾਂਗੇ। ਉਹਦੇ ਵਾਸਤੇ ਤੁਹਾਨੂੰ ਜਿਹੜੀ ਹੈਗੀ ਹੈ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਆਪਾਂ ਦੇਵਾਂਗੇ ਤੇ ਬਣੇ ਰਹੋ ਅੰਤ ਤੱਕ ਇਸ ਵੀਡੀਓ ਦੇ, ਕਿਉਂਕਿ ਅਖੀਰ ਤੇ ਜਾ ਕੇ ਜਿਹੜਾ ਹੈਗਾ ਤੁਹਾਨੂੰ ਆਪਾਂ ਸਾਰੀ ਸਮਝ ਜਿਹੜੀ ਹੈਗੀ ਹੈ, ਸਾਰੀ ਸਮਰੀ ਆਪਾਂ ਡਿਸਕਸ ਕਰਾਂਗੇ ਇਸ ਵੀਡੀਓ ਦੀ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਨ ਲੱਗੇ ਆ ਵੀ ਜਿੰਨੇ ਵੀ ਕੋਚਿੰਗ ਸੈਂਟਰ ਨੇ, ਚਾਹੇ ਕਿਸੇ ਵੀ ਕਿਸਮ ਦੀ ਕੋਚਿੰਗ ਹੋਵੇ, ਕਈ ਵਾਰ ਡੰਮੀ ਐਡਮਿਸ਼ਨਸ ਲੈ ਕੇ ਜਿਹੜਾ ਹੈਗਾ ਉਹ ਟੈਂਥ ਤੋਂ ਜਾਂ ਟੈਂਥ ਤੋਂ ਵੀ ਪਹਿਲਾਂ ਕਈ ਵਾਰ, ਜਾਂ ਫਿਰ ਪਲੱਸ ਵਨ ਜਾਂ ਟੂ ਤੋਂ ਹੀ ਜਿਹੜੀ ਹੈਗੀ ਆ ਸਾਲ ਦੋ ਸਾਲ ਦੇ ਵਿੱਚ ਜਿਹੜੀ ਹੈਗੀ ਆ ਉਹ ਸਟਾਰਟਿੰਗ ਉਸਦੀ ਕੋਚਿੰਗ ਦੀ ਕਿਸੇ ਵੀ ਕਿਸਮ ਦੀ, ਕਿਸੇ ਹਾਇਰ ਟੈਸਟ ਵਾਸਤੇ, ਕਿਸੇ ਕੰਪੀਟੀਟਿਵ ਐਗਜ਼ਾਮ ਵਾਸਤੇ ਜਾਂ ਕਿਸੇ ਹੋਰ ਪਰਪਸ ਵਾਸਤੇ ਜਿਹੜੀ ਹੈਗੀ ਆ ਉਹ ਪ੍ਰੈਪਰੇਸ਼ਨ ਜਿਹੜੀ ਹੈਗੀ ਆ ਸ਼ੁਰੂ ਕਰ ਦਿੱਤੀ ਜਾਂਦੀ ਆ। ਸਕੂਲ ਦੇ ਵਿੱਚ ਨਾਲੇ ਨਾਲ ਪਲੱਸ ਵਨ ਟੂ ਦੀ ਸਟੱਡੀ ਚੱਲਦੀ ਰਹਿੰਦੀ ਹੈ ਤੇ ਉਧਰ ਨਾਲ ਨਾਲ ਜਿਹੜੀ ਹੈਗੀ ਆਪਣੀ ਕੋਚਿੰਗ ਕੰਟੀਨਿਊ ਰੱਖਦੇ ਨੇ। ਤਾਂ ਉਹਨਾਂ ਸਾਰੇ ਕੋਚਿੰਗ ਸੈਂਟਰਸ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਜਿਹੜੀ ਹੈਗੀ ਆ ਆਲਮੋਸਟ ਜਿਹੜੀ ਰਜਿਸਟ੍ਰੇਸ਼ਨ ਆ ਬੱਚਿਆਂ ਦੀ, ਐਡਮਿਸ਼ਨ ਆ ਕਹਿ ਲਓ, ਉਹ ਜਿਹੜੀ ਹੈਗੀ ਆ ਸੋਲਾਂ ਸਾਲ ਤੋਂ ਘੱਟ ਦੇ ਬੱਚੇ ਵਾਸਤੇ ਹੋ ਜਾਂਦੀ ਸੀ। ਮਤਲਬ ਉਹਦੇ ਵਿੱਚ ਉਸ ਬੱਚੇ ਨੂੰ ਲੈ ਲਿਆ ਜਾਂਦਾ ਸੀ, ਬੇਸ਼ੱਕ ਉਹ ਸੋਲਾਂ ਸਾਲ ਦਾ ਜਾਂ ਸਤਾਰਾਂ ਸਾਲ ਦਾ ਜਾਂ ਮਤਲਬ ਅਠਾਰਾਂ ਸਾਲ ਤੋਂ ਪਹਿਲਾਂ ਹੀ ਉਸ ਦੀ ਐਡਮਿਸ਼ਨ ਹੋ ਜਾਂਦੀ ਸੀ। ਤਾਂ ਹੁਣ ਇਹਦੇ ਵਿੱਚ ਜਿਹੜਾ ਸਰਕਾਰ ਨੇ ਪਹਿਲਾ ਰੂਲ ਇਸ ਵੀਡੀਓ ਦਾ ਜਿਹੜਾ ਹੈਗਾ ਆਪਾਂ ਤੁਹਾਡੇ ਨਾਲ ਡਿਸਕਸ ਕਰਨਾ, ਉਹ ਹੈ ਕਿ ਹੁਣ ਸੋਲਾਂ ਸਾਲ ਤੋਂ ਛੋਟੇ ਬੱਚੇ ਦੀ ਰਜਿਸਟ੍ਰੇਸ਼ਨ ਕਹਿ ਲਓ ਜਾਂ ਐਡਮਿਸ਼ਨ ਕਹਿ ਲਓ ਕਿਸੇ ਵੀ ਕੋਚਿੰਗ ਸੈਂਟਰ ਦੇ ਵਿੱਚ ਨਹੀਂ ਹੋ ਪਾਏਗੀ। ਅਗਲੀ ਜੇਕਰ ਗੱਲ ਕਰੀਏ ਤਾਂ ਇਹ ਜਿਹੜੇ ਕੋਚਿੰਗ ਸੈਂਟਰ ਸੀਗੇ ਇਹਨਾਂ ਦੇ ਵਿੱਚ ਕੀ ਹੁੰਦਾ ਸੀਗਾ ਕਿ ਜਿਹੜੀ ਐਡ ਹੈ ਇਹਨਾਂ ਦੀ ਉਹ ਬੜੀ ਮਤਲਬ ਕਿ ਬੈਸਟ ਕੋਚਿੰਗ ਜਾਂ ਸਭ ਤੋਂ ਵਧੀਆ ਕੋਚਿੰਗ ਜਿਹੜੀ ਹੈਗੀ ਆ ਉਹ ਕਹਿ ਕੇ ਜਾਂ ਕੁਛ ਇਸ ਤਰ੍ਹਾਂ ਹੋਰ ਕਹਿ ਕਹਾ ਕੇ ਦਿੱਤੀ ਜਾਂਦੀ ਸੀ। ਹੁਣ ਇਹ ਕਿਹਾ ਗਿਆ ਕਿ ਕੋਈ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਮਿਸਲੀਡਿੰਗ ਜਿਹੜੀ ਐਡ ਹੈਗੀ ਆ ਉਹ ਨਹੀਂ ਬਣਾਈ ਜਾਏਗੀ। ਤੀਸਰੀ ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਉਹ ਇਹ ਹੈ ਕਿ ਹੁਣ ਇਹਨਾਂ ਕੋਚਿੰਗ ਸੈਂਟਰਸ ਦੇ ਵਿੱਚ ਜਿਹੜਾ ਟੀਚਰ ਹੈ ਉਹ ਗ੍ਰੈਜੂਏਸ਼ਨ ਤੋਂ ਛੋਟਾ ਜਾਂ ਇਹ ਕਹਿ ਲਓ ਕਿ ਗ੍ਰੈਜੂਏਸ਼ਨ ਤੋਂ ਘੱਟ ਪੜ੍ਹਿਆ ਟੀਚਰ ਜਿਹੜਾ ਹੈਗਾ ਉਹ ਨਹੀਂ ਰੱਖਿਆ ਜਾਏਗਾ ਉਸ ਦੇ ਵਿੱਚ। ਇਸ ਕਰਕੇ ਜਿਹੜਾ ਹੈਗਾ ਹੁਣ ਨਵੇਂ ਟੀਚਰ ਜਿਹੜੇ ਹੈਗੇ ਆ ਗ੍ਰੈਜੂਏਸ਼ਨ ਤੋਂ ਬਾਅਦ ਵਾਲੇ ਜਾਂ ਘੱਟ ਤੋਂ ਘੱਟ ਗ੍ਰੈਜੂਏਸ਼ਨ ਵਾਲੇ ਤਾਂ ਉਹਨਾਂ ਨੂੰ ਰੱਖਣੇ ਹੀ ਪੈਣਗੇ, ਉਹੀ ਉਹਨਾਂ ਬੱਚਿਆਂ ਨੂੰ ਪੜ੍ਹਾ ਪਾਉਣਗੇ। ਤੇ ਜੇਕਰ ਬੱਚੇ ਦੇ ਦਾਖਲੇ ਦੀ ਗੱਲ ਕਰੀਏ ਤਾਂ ਦਾਖਲੇ ਵਾਸਤੇ ਜਿਹੜਾ ਹੈਗਾ ਬੱਚੇ ਕੋਲ ਘੱਟ ਤੋਂ ਘੱਟ ਪਲੱਸ ਟੂ ਹੋਣੀ ਜ਼ਰੂਰੀ ਹੋਏਗੀ। ਪਲੱਸ ਟੂ ਤੋਂ ਪਹਿਲਾਂ ਕਿਸੇ ਵੀ ਬੱਚੇ ਨੂੰ ਰਜਿਸਟਰ ਉਸ ਦੇ ਵਿੱਚ ਨਹੀਂ ਕੀਤਾ ਜਾ ਸਕੇਗਾ। ਜੇਕਰ ਵਧੀਏ ਆਪਾਂ ਅਗਲੀ ਗੱਲ ਦੇ ਵੱਲ ਤਾਂ ਉਸ ਦੇ ਵਿੱਚ ਹੈ ਜੇਕਰ ਇਹ ਸੈਂਟਰ ਕੋਈ ਵੀ ਜਿਹੜਾ ਹੈਗਾ ਇਹਨਾਂ ਗਾਈਡਲਾਈਨਸ ਨੂੰ ਪ੍ਰੋਪਰ ਨਹੀਂ ਮੰਨਦਾ ਹੈਗਾ ਤਾਂ ਉਸ ਨੂੰ ਇੱਕ ਲੱਖ ਰੁਪਏ ਤੱਕ ਦਾ ਜੁਰਮਾਨਾ ਤੇ ਉਸ ਦੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ ਉਹ ਵੀ ਕੈਂਸਲ ਕੀਤੀ ਜਾ ਸਕਦੀ ਹੈ। ਅਗਲੀ ਗੱਲ ਜੇਕਰ ਕਰੀਏ ਤਾਂ ਉਸ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਬੱਚੇ ਹੈਗੇ ਆ ਉਹਨਾਂ ਤੋਂ ਜ਼ਿਆਦਾ ਫੀਸਾਂ ਲੈ ਕੇ ਜਿਹੜਾ ਹੈਗਾ ਉਹਨਾਂ ਨੂੰ ਨਹੀਂ ਪੜ੍ਹਾਇਆ ਜਾ ਸਕੇਗਾ, ਕਿਉਂਕਿ ਜ਼ਿਆਦਾ ਫੀਸਾਂ ਭਰ ਕੇ ਕਈ ਵਾਰ ਕੀ ਹੁੰਦਾ ਹੈ ਕਿ ਜੇਕਰ ਬੱਚੇ ਦਾ ਟੈਸਟ ਕਲੀਅਰ ਨਹੀਂ ਹੁੰਦਾ ਤਾਂ ਅਕਸਰ ਹੀ ਇਹ ਹੋ ਜਾਂਦਾ ਹੈ ਕਿ ਉਹ ਫੀਸ ਦੀ ਟੈਨਸ਼ਨ ਲੈ ਕੇ ਵੀ ਮੈਂ ਤਾਂ ਇੰਨੀ ਫੀਸ ਭਰੀ ਸੀ, ਪਾਸ ਮੈਂ ਹੋ ਨਹੀਂ ਪਾਇਆ, ਤਾਂ ਇਸ ਬੋਝ ਦੇ ਨਾਲ ਕਈ ਵਾਰ ਬੱਚੇ ਕੀ ਹੈਗੇ ਆ ਸੁਸਾਈਡ ਕਰ ਜਾਂਦੇ ਹੈਗੇ ਆ। ਇਸ ਤਰ੍ਹਾਂ ਦੀ ਸੁਸਾਈਡ ਦੀਆਂ ਜਿਹੜੀਆਂ ਐਗਜ਼ਾਮਪਲਸ ਬਹੁਤ ਸਾਰੀਆਂ ਇਸ ਦੇਸ਼ ਦੇ ਵਿੱਚ ਜਿਹੜੀਆਂ ਹੈਗੀਆਂ ਨੇ, ਜਿਵੇਂ ਕੋਟਾ ਦੇ ਵਿੱਚ ਜਿਹੜਾ ਹੈਗਾ ਐਜੂਕੇਸ਼ਨਲ ਸੈਂਟਰਸ ਦਾ ਹੱਬ ਹੈਗੀ ਆ, ਤਾਂ ਉੱਥੇ ਇੱਕ ਸਾਹਮਣੇ ਆਈ ਸੀ, ਉਸ ਤੋਂ ਬਾਅਦ 'ਚ ਇਹ ਗਾਈਡਲਾਈਨਸ ਜਿਹੜੀਆਂ ਹੈਗੀਆਂ ਨੇ ਸਾਹਮਣੇ ਆਈਆਂ। ਅਗਲੀ ਗੱਲ ਇਹ ਹੈ ਕਿ ਕਿਸੇ ਵੀ ਬੱਚੇ ਨੂੰ ਜਾਂ ਉਹਨਾਂ ਦੀ ਜਿਹੜੀ ਕੋਚਿੰਗ ਕਲਾਸ ਹੈਗੀ ਆ ਉਹ ਸਕੂਲ ਆਵਰਸ ਦੇ ਵਿੱਚ ਜਿਹੜੀ ਹੈਗੀ ਨਹੀਂ ਲੱਗ ਪਾਏਗੀ, ਤੇ ਜਿਹੜੀਆਂ ਇਹ ਕਲਾਸਿਸ ਦਾ ਟਾਈਮ ਹੈ ਨਾ ਹੀ ਉਹ ਬਹੁਤ ਜਲਦੀ ਮਤਲਬ ਅਰਲੀ ਮਾਰਨਿੰਗ ਦੇ ਵਿੱਚ ਹੋ ਪਾਏਗਾ, ਨਾ ਹੀ ਲੇਟ ਨਾਈਟ ਤੱਕ ਜਿਹੜਾ ਹੈਗਾ ਜ਼ਿਆਦਾਤਰ ਉਹ ਚੱਲ ਪਾਏਗਾ। ਤੇ ਉਸ ਤੋਂ ਬਾਅਦ ਜਿਹੜਾ ਟੀਚਰ ਹੈ ਉਸ ਦੀ ਅਪਾਇੰਟਮੈਂਟ ਜਿਹੜੀ ਹੈਗੀ ਹੈ ਅਜਿਹੇ ਕਿਸੇ ਵੀ ਬੰਦੇ ਦੀ ਅਪਾਇੰਟਮੈਂਟ ਨਹੀਂ ਕੀਤੀ ਜਾ ਸਕੇਗੀ ਜਿਸ ਦੇ ਵਿਰੁੱਧ ਕੋਈ ਮੁਕੱਦਮਾ ਦਰਜ ਹੈ, ਐਫ ਆਈ ਆਰ ਹੈ, ਜਾਂ ਉਸ ਦਾ ਮੋਰਲ ਜਿਹੜਾ ਹੈਗਾ ਕਰੈਕਟਰ ਜੋ ਹੈ, ਮੋਰੈਲਿਟੀ ਜੋ ਹੈ ਉਹ ਡਾਊਨ ਦੇ ਵਿੱਚ ਹੈ, ਜਾਂ ਕਹਿ ਲਓ ਕਿ ਉਸਦਾ ਕਰੈਕਟਰ ਸਹੀ ਨਹੀਂ ਹੈ, ਉਹਨਾਂ ਬੰਦਿਆਂ ਨੂੰ ਜਿਹੜਾ ਹੈਗਾ ਕੋਈ ਵੀ ਕੋਚਿੰਗ ਸੈਂਟਰ ਜਿਹੜਾ ਹੈਗਾ ਅਪਾਇੰਟ ਐਜ਼ ਏ ਟੀਚਰ ਨਹੀਂ ਕਰ ਪਾਏਗਾ। ਜਦੋਂ ਟੀਚ ਕਰਦੇ ਹਨ ਤਾਂ ਬੱਚੇ ਦਾ ਅਕਸਰ ਹੀ ਪਤਾ ਲੱਗ ਜਾਂਦਾ ਕਿ ਬੱਚੇ ਦੀ ਜਿਹੜੀ ਹੈਗੀ ਹੈ ਧਿਆਨ ਕਿੱਧਰ ਹੈ ਜਾਂ ਧਿਆਨ ਦੇ ਪਾ ਰਿਹਾ ਜਾਂ ਨਹੀਂ ਦੇ ਪਾ ਰਿਹਾ। ਕਈ ਵਾਰ ਕੀ ਹੁੰਦਾ ਕਿ ਉਹ ਬੱਚੇ ਜਿਹੜੇ ਹੈਗੇ ਆ ਮੈਂਟਲੀ ਅਨਵੈਲ ਹੁੰਦੇ ਨੇ, ਤਾਂ ਉਹ ਮੈਂਟਲੀ ਅਨਵੈਲ ਜਿਹੜੇ ਬੱਚੇ ਹੈਗੇ ਨੇ ਜਾਂ ਸਿੱਕ ਹੋ ਜਾਂਦੇ ਨੇ, ਤਾਂ ਉਹਨਾਂ ਦੀ ਕਾਉਂਸਲਿੰਗ ਵਾਸਤੇ ਵੀ ਜਿਹੜਾ ਹੈਗਾ ਕਾਉਂਸਲਰ ਰੱਖਣਾ ਪਏਗਾ ਉਹਨਾਂ ਨੂੰ, ਉਹਨਾਂ ਨੂੰ ਪ੍ਰੋਪਰ ਗਾਈਡ ਕਰਨ ਵਾਸਤੇ ਕਾਉਂਸਲਰ ਜਿਹੜਾ ਹੈਗਾ ਉਹ ਅਪਾਇੰਟ ਕਰਨਾ ਪਏਗਾ, ਤੇ ਉਹ ਅਪਾਇੰਟਮੈਂਟ ਜਿਹੜੀ ਹੈਗੀ ਆ ਉਹ ਪ੍ਰੋਪਰ ਜਿਹੜਾ ਕੁਆਲੀਫਾਈਡ ਜਿਹੜਾ ਕਾਉਂਸਲਰ ਹੈ ਉਸ ਦੇ ਨਾਲ ਹੀ ਉਸ ਦੀ ਅਪਾਇੰਟਮੈਂਟ ਪੋਸੀਬਲ ਹੋਏਗੀ। ਜਿਹੜੇ ਕੋਚਿੰਗ ਸੈਂਟਰਸ ਹੈਗੇ ਇਹਨਾਂ ਦੇ ਵਿੱਚ ਜੇਕਰ ਸਟੱਡੀ ਦਾ ਟਾਈਮ ਦੀ ਗੱਲ ਕਰੀਏ ਤਾਂ ਉਹ ਸਿਰਫ ਪੰਜ ਤੋਂ ਛੇ ਘੰਟੇ ਤੱਕ ਜਾਂ ਉਸ ਤੋਂ ਘੱਟ, ਪੰਜ ਘੰਟੇ ਮੈਕਸੀਮਮ ਜਿਹੜਾ ਹੈਗਾ ਉਸ ਦੇ ਵਿੱਚ ਕਿਹਾ ਗਿਆ ਹੈ ਕਿ ਪੰਜ ਘੰਟੇ ਤੱਕ ਉਸ ਸੈਂਟਰ ਦੇ ਵਿੱਚ ਜਿਹੜੀ ਹੈਗੀ ਆ ਟੀਚਿੰਗ ਦੀਆਂ ਜਿਹੜੀਆਂ ਕਲਾਸਿਸ ਨੇ ਉਹ ਲੱਗ ਸਕਣਗੀਆਂ। ਕਈ ਵਾਰ ਕੀ ਹੁੰਦਾ ਹੈ, ਬਹੁਤੇ ਸਾਰੇ ਸੈਂਟਰ ਜਿਹੜੇ ਹੈਗੇ ਨੇ ਕਿ ਉਹ ਆਪਣੇ ਸੈਂਟਰ ਦੇ ਵਿੱਚ ਬਹੁਤ ਸਾਰੇ ਟੈਸਟਸ ਲੈਂਦੇ ਨੇ, ਤਾਂ ਉਹ ਟੈਸਟ ਦੇ ਵਿੱਚ ਜਿਹੜੇ ਬੱਚਿਆਂ ਦੇ ਨੰਬਰ ਆਉਂਦੇ ਨੇ ਤਾਂ ਉਹਨਾਂ ਨੰਬਰਾਂ ਨੂੰ ਸ਼ੋਅ ਕਰਦੇ ਨੇ ਕਿ ਇਸ ਬੱਚੇ ਨੇ ਇੰਨਾ ਸਕੋਰ ਕੀਤਾ ਹੈ, ਇਸ ਬੱਚੇ ਨੇ ਇੰਨਾ ਸਕੋਰ ਕੀਤਾ, ਤਾਂ ਉਹ ਕਹਿੰਦੇ ਨੇ ਕਿ ਮਿਸਲੀਡ ਕਰਦਾ ਹੈ ਲੋਕਾਂ ਨੂੰ ਕਿ ਉਹ ਨੰਬਰ ਦਿਖਾ ਕੇ ਬਹੁਤੇ ਸਾਰੇ ਬੱਚੇ ਜਿਹੜੇ ਹੈਗੇ ਅਟਰੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਥੋਂ ਤੱਕ ਜਿਹੜੇ ਹੈਗਾ ਆਪਦੇ ਰਿਜ਼ਲਟ ਨੂੰ ਬੈਸਟ ਦਿਖਾਉਣ ਵਾਸਤੇ ਜਿਹੜਾ ਹੈਗਾ ਉਹ ਆਪਦੇ ਰਿਜ਼ਲਟ ਨੂੰ ਦੂਸਰੇ ਸੈਂਟਰਸ ਦੇ ਪ੍ਰਤੀ ਜਿਹੜਾ ਹੈਗਾ ਉਹਨਾਂ ਨੂੰ ਘਟੀਆ ਦਿਖਾ ਕੇ ਆਪਣੇ ਆਪ ਨੂੰ ਵਧੀਆ ਦਿਖਾ ਕੇ ਜਿਹੜਾ ਹੈਗਾ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ। ਤਾਂ ਸਰਕਾਰ ਦਾ ਕਹਿਣਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ, ਮਿਸਲੀਡਿੰਗ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਉਹ ਨਹੀਂ ਹੋ ਪਾਉਣਗੀਆਂ। ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਤੇ ਆਸ ਕਰਦੇ ਹਾਂ ਕਿ ਤੁਹਾਨੂੰ ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਇਸ ਨਵੀਆਂ ਗਾਈਡਲਾਈਨਸ ਜਿਹੜੀਆਂ ਰੈਗੂਲੇਸ਼ਨਸ ਐਂਡ ਰੂਲਸ ਬਣੇ ਹੈਗੇ ਆ, ਇਹਨਾਂ ਦੇ ਵਿੱਚ ਜਿਹੜੀਆਂ ਜੋ ਚੀਜ਼ਾਂ ਹੈਗੀਆਂ ਨੇ ਉਹ ਤੁਹਾਡੇ ਨਾਲ ਡਿਸਕਸ ਕੀਤੀਆਂ ਨੇ, ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਧਿਆਨ ਦੇ ਨਾਲ ਸਮਝ ਲਿਆ ਹੋਵੇਗਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਇਸ ਗੱਲ ਤੋਂ ਪਹਿਲਾਂ ਜਾਣੂ ਸੀ, ਇਹ ਸਹੀ ਹੈ ਜਾਂ ਗਲਤ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਤਾਂ ਕਿ ਸਾਨੂੰ ਵੀ ਇੱਕ ਫੀਡਬੈਕ ਦੇ ਤੌਰ ਤੇ ਇਹ ਜਾਣਕਾਰੀ ਮਿਲਦੀ ਰਹੇ ਕਿ ਸਾਡੀ ਵੀਡੀਓ ਜਿਹੜੀ ਹੈਗੀ ਤੁਹਾਡੇ ਤੱਕ ਕਿਵੇਂ ਪਹੁੰਚ ਰਹੀ ਹੈ ਤੇ ਤੁਹਾਨੂੰ ਕਿਵੇਂ ਲੱਗ ਰਹੀ ਹੈ। ਆਪਣੀ ਰਾਏ ਜ਼ਰੂਰ ਕੇ ਦਿਆ ਕਰੋ, ਕਿਉਂਕਿ ਤੁਸੀਂ ਸਾਡੇ ਦਰਸ਼ਕ ਹੋ, ਤਾਂ ਦਰਸ਼ਕ ਜਿਹੜਾ ਹੈਗਾ ਸਾਡੇ ਵਾਸਤੇ ਰੱਬ ਦਾ ਰੂਪ ਹੈ।
ਤੇ ਜੇਕਰ ਤੁਹਾਨੂੰ ਕੰਮ ਲੱਗਦਾ ਸਾਡਾ ਵਧੀਆ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।